ਜਸਮੀਤ।
ਹਾਂਜੀ ਭੂਆ ਜੀ।
ਉੱਠੀ ਨਹੀਂ ਗਈ ਸਵੇਰ ਦੀ ਪੁੱਤ? ਤੂੰ ਇੰਨਾ ਚਿਰ ਸੁੱਤੀ ਰਹੀ ਆ।
ਉਹ ਭੂਆ ਜੀ, ਮੈਨੂੰ ਨਾ ਏਦਾਂ ਜਿੱਦਾਂ ਬੁਖਾਰ ਜਿਹਾ ਲੱਗਣ ਡਿਆ, ਮੈਂ ਤਾਂ ਕਰਕੇ ਫਿਰ ਉੱਠਿਆ ਨਹੀਂ ਗਿਆ ਮੇਰੇ ਕੋਲ।
ਬੁਖਾਰ ਤੇ ਚਲੋ ਹੈਗਾ ਸੀ, ਤੇ ਤੂੰ ਮੈਨੂੰ ਦੱਸ ਦਿੰਦੀ ਵੀ ਮੈਨੂੰ ਬੁਖਾਰ ਆ, ਦਵਾਈ ਦਵਾਈ ਦਵਾਉਂਦੇ ਤੈਨੂੰ।
ਆਹੋ।
ਹੁਣ ਦਵਾਈ ਖਾ ਤੇ ਅਹ ਕੰਮ ਸਾਰਾ ਉਤਰਾ ਪਿਆ ਈ ਤੇ ਕੁੜੀ ਰੋਣ ਡਈ ਆ ਰੋਟੀ ਨੂੰ, ਤੇ ਰੋਟੀ ਪਕਾ ਕੇ ਤੇ ਦੇ।
ਚਲੋ ਕੋਈ ਨੀ, ਤੁਸੀਂ ਬਹੁ, ਮੈਂ ਦਿੰਨੀ ਹਾਂ।
ਜਸਮੀਤ, ਮੈਂ ਨਾ ਸ਼ਹਿਰ ਜਾਵਾਂ, ਕੁੜੀ ਸੂਟ ਮੰਗਣ ਡਈ ਆ ਤੇ ਇਹਦਾ ਸੂਟ ਲੈ ਆਵਾਂ।
ਹਾਂਜੀ ਭੂਆ ਜੀ। ਅੱਛਾ, ਸੂਟ ਲਿਆਉਣਾ ਇਹਦਾ?
ਆਹੋ ਆਹੋ।
ਅੱਛਾ।
ਤੇ ਮੈਂ ਸ਼ਹਿਰ ਜਾ ਆਉਂਦੀ ਆ ਤੇ ਤੂੰ ਕੰਮ ਕੁਮ ਕਰ ਲੈ, ਮੈਂ ਜਾਂਦੀ ਆ।
ਤੇ ਫਿਰ ਮੇਰਾ ਵੀ ਲੈ ਆਓਗੇ ਇੱਕ?
ਨਾ ਨਾ, ਮੇਰੇ ਕੋਲ ਇੰਨੇ ਪੈਸੇ ਥੋੜੇ ਹੈਗੇ ਨੇ। ਮੇਰੇ ਕੋਲ ਤਾਂ ਥੋੜੇ ਜਿਹੇ ਪੈਸੇ ਸੀ, ਮੈਂ ਜੋੜੇ ਸੀ ਤੇ ਮੈਂ ਚੱਲ ਇਹਦਾ ਸੂਟ ਲਿਆ ਦਿੰਨੀ।
ਭੂਆ ਜੀ ਆ ਗਏ ਆ। ਚਲੋ ਪਾਣੀ ਲੈ ਕੇ ਜਾਂਦੀ ਹਾਂ। ਆ ਗਏ ਭੂਆ ਜੀ?
ਆਹੋ, ਆ ਗਈ ਆ, ਥੱਕ ਗਈ ਆ।
ਗਰਮੀ ਗਰਮੀ ਬੜੀ ਸੀ ਅੱਜ ਤੇ।
ਆਹੋ, ਗਰਮੀ ਬਹੁਤ ਜ਼ਿਆਦਾ, ਪਰ ਥੱਕ ਗਈ, ਮੇਰਾ ਤਾਂ ਕੁੰਡਾ ਹੀ ਹੋ ਗਿਆ ਸੱਚੀ ਇੰਨੀ ਗਰਮੀ 'ਚ।
ਗਰਮੀ ਬੜੀ ਨਾ ਗਰਮੀ ਚ। ਲੈ ਆਏ ਸੂਟ ਫਿਰ?
ਆਹ ਲੈ ਆਈ ਆਂ।
ਅੱਛਾ, ਵਿਖਾਓ ਮੈਨੂੰ।
ਸੂਟਾਂ ਦਾ ਕੀ ਵੇਖਣਾ ਈ, ਉਹ ਰੱਖ ਪਰੇ ਉੱਥੇ, ਸਾਮਾਨ ਵੇਖ ਲਈ।
ਠੀਕ। ਭੂਆ ਜੀ, ਆ ਮੇਰੇ ਦਰਦ ਵੱਜ ਗਈ ਜੇ।
ਹਾਂ। ਆਹ ਤੇ ਤੇਰਾ ਧਿਆਨ ਕਿੱਥੇ ਹੁੰਦਾ ਵਾ?
ਉਹ
ਹੈਂ, ਕਿੰਨਾ ਲੂਹ ਗਾਇਆ ਵਾ ਤੂੰ।
ਉਹ ਮੈਂ ਗੰਢਾ ਕੱਟਣ ਡਈ ਹਾਂ ਤੇ ਉਹ ਕੱਟ ਕੱਟ ਲੱਗ ਗਿਆ।
ਵੱਟ ਤੇ ਲਾ ਕੇ ਧਿਆਨ ਨਾਲ ਨਹੀਂ ਕੰਮ ਕੀਤਾ ਜਾਂਦਾ। ਜਾ ਹੁਣ ਜਾ ਕੇ ਪੱਟੀ ਪੁੱਟੀ ਬੰਨ, ਕੁਛ ਲਾ ਇਹਨੂੰ।
ਅੱਜ ਸ਼ਹਿਰੋਂ ਆਇਆ ਹੈਂ? ਸੂਟ ਲਿਆਂਦਾ ਸੀ, ਵੇਖਿਆ ਕਿੰਨਾ ਸੋਹਣਾ ਸੂਟ? ਉਹ ਆਪਣੇ ਪੁੱਤ ਦਾ ਰੱਖਿਆ ਸੂਟ। ਹੂੰ? ਵੇਖਣਾ ਹੈ, ਵਿਖਾ ਲਾ। ਹੂੰ ਨਾ ਨਾਲੇ ਆ ਨਾ, ਅੱਜ ਵਧੀਆ ਜਿਹਾ ਖਾਣ ਨੂੰ ਬਣਾਉਣਾ ਆ, ਰੋਟੀ ਰਾਟੀ ਬਣਾਉਣੀ ਚੰਗਾ। ਬੜੇ ਸੋਹਣਾ ਜਿਹਾ ਬਣਾ ਕੇ ਦਵਾਂਗੇ, ਨਾਲੇ ਚੀਜ਼ੀਆਂ ਲੈ ਕੇ ਦਵਾਂਗੇ, ਚੰਗਾ। ਚੱਲ ਆ ਲੈ ਫੜ। ਚੱਲ ਵਿਖਾ ਲੈ ਸੂਟ ਵੀ ਤੈਨੂੰ, ਤੇ ਤੂੰ ਇੱਥੇ ਬਹਿ, ਇੱਥੇ ਬਹਿ ਜਾ। ਕੋਈ ਨਹੀਂ, ਹੁਣ ਜੇ ਆਈ ਆ ਤੇ ਕੋਈ ਨਹੀਂ, ਸਤਾਰਾਂ ਸਾਲਾਂ ਦੀ ਹੋ ਗਈ ਆ ਤੇ ਅਠਾਰਾਂ ਸਾਲਾਂ ਦੀ ਹੋਈ ਤੇ ਇਹਦਾ ਹੱਥ ਪੀਲੇ ਕਰ ਦੇਣੇ ਆ। ਕੋਈ ਨੀ, ਜਿੱਥੇ ਇੰਨਾ ਚਿਰ ਸਾਂਭਿਆ ਹੋਰ ਸਾਲ ਸਹੀ, ਹੋਰ ਕੀ ਆ। ਇਸ ਤਰ੍ਹਾਂ ਹੀ ਕਰਦੀ ਆ ਹੁਣ।
ਅੱਜ ਮੇਰੇ ਮੰਮੀ ਡੈਡੀ ਹੁੰਦੇ ਤੇ ਮੈਨੂੰ ਵੀ ਸੋਹਣੇ ਸੋਹਣੇ ਕੱਪੜੇ ਲੈ ਕੇ ਦਿੰਦੇ। ਜੇ ਮੇਰੇ ਸੱਟ ਲੱਗੀ ਸੀ ਤੇ ਮੈਨੂੰ ਪਿਆਰ ਨਾਲ ਉਹਨਾਂ ਨੇ ਵੇਖਣਾ ਸੀ, ਮੇਰਾ ਧਿਆਨ ਰੱਖਣਾ ਸੀ। ਜਿਨ੍ਹਾਂ ਦੇ ਮਾਂ ਪਿਓ ਨਹੀਂ ਨਾ ਹੁੰਦੇ, ਉਹਨਾਂ ਨੂੰ ਅਹਿਸਾਸ ਹੁੰਦਾ ਵਾ ਕਿ ਮਾਂ ਪਿਓ ਸਾਡੀ ਜ਼ਿੰਦਗੀ ਵਿੱਚ ਕਿੰਨੇ ਜ਼ਰੂਰੀ ਆ। ਜਿਨ੍ਹਾਂ ਦੇ ਹੁੰਦੇ ਆ ਨਾ, ਅੱਜ ਕੱਲ੍ਹ ਬੱਚੇ ਉਹਨਾਂ ਦੀ ਕਦਰ ਨਹੀਂ ਕਰਦੇ, ਉਹਨਾਂ ਨੂੰ ਝੂਠ ਬੋਲਦੇ ਆ, ਪਰ ਇਦਾਂ ਨਹੀਂ ਕਰਨਾ ਚਾਹੀਦਾ।